ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਠੀਕ ਹੋਵੋਗੇ ਆਪਣੇ ਆਪਣੇ ਘਰ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ ਤੇ ਆਪਣੇ ਆਪਣੇ ਕੰਮਾਂ ਵਿੱਚ ਲੱਗੇ ਹੋਵੋਗੇ। ਲਓ ਜੀ, ਅੱਜ ਆਪਾਂ ਬਣਾਉਣ ਲੱਗੇ ਆ ਮੈਗੀ। ਤੇ ਲਓ ਜੀ, ਆਪਾਂ ਬਣਾਉਣੇ ਆ ਤਿੰਨ ਪੈਕਟ ਮੈਗੀ ਦੇ। ਤੇ ਇਹਦੇ ਲਈ ਆਪਾਂ ਕੱਟ ਲਿਆ ਟਮਾਟਰ, ਆਪਾਂ ਕੱਟ ਲਏ ਪਿਆਜ਼ ਲੰਬੇ ਲੰਬੇ ਤੇ ਤਿੰਨ ਆਪਾਂ ਮਿਰਚਾਂ ਪਾਵਾਂਗੇ ਇਹਦੇ ਵਿੱਚ। ਲਓ ਜੀ, ਥੋੜ੍ਹਾ ਜਿਹਾ ਪਾ ਲਿਆ ਆਪਾਂ ਜੀਰਾ। ਤੇ ਆਪਾਂ ਪਿਆਜ਼ ਪਾਤੇ। ਚਲੋ ਕਰਦੇ ਆ ਵੇਟ, ਆਪਾਂ ਪਿਆਜ਼ ਨੂੰ ਰੈੱਡ ਹੋਣ ਤੱਕ ਵੇਟ ਕਰਦੇ ਹਾਂ। ਲਓ ਜੀ, ਪਿਆਜ਼ ਆਪਣੇ ਹੋ ਰਹੇ ਆ ਲਾਲ ਤੇ ਹੌਲੀ ਹੌਲੀ ਹੋਣ ਲੱਗੇ ਹੋਏ ਨੇ। ਤੇ ਕਿਸ ਕਿਸ ਨੂੰ ਮੈਗੀ ਪਸੰਦ ਆ, ਜ਼ਰੂਰ ਦੱਸਿਓ ਕਮੈਂਟ ਵਿੱਚ। ਤੇ ਸਾਨੂੰ ਤਾਂ ਬਹੁਤ ਪਸੰਦ ਆ ਮੈਗੀ, ਅਸੀਂ ਖਾਂਦੇ ਰਹਿੰਦੇ ਆ ਮੈਗੀ। ਤੇ ਅੱਜ ਤਾਂ ਹੀ ਦਿਲ ਕੀਤਾ ਮੈਗੀ ਬਣਾਉਣ ਨੂੰ ਤੇ ਅਸੀਂ ਬਣਾਈ ਫਿਰ ਮੈਗੀ। ਤੇ ਲਓ ਜੀ, ਆਪਾਂ ਪਾਉਣ ਲੱਗੇ ਹਾਂ ਹੁਣ ਮਸਾਲਾ, ਮੈਗੀ ਮਸਾਲਾ। ਤਿੰਨ, ਮਤਲਬ ਤਿੰਨ ਸੀਗੇ ਪੈਕਟ ਮੈਗੀ ਦੇ ਤੇ ਤਿੰਨ ਹੀ ਆਪਾਂ ਮਸਾਲੇ ਦੇ ਪੈਕਟ ਪਾਵਾਂਗੇ ਵਿੱਚ। ਤੇ ਵਿੱਚ ਟਮਾਟਰ ਪਾਵਾਂਗੇ ਹੁਣ। ਥੋੜ੍ਹੀ ਦੇਰ ਤੱਕ ਟਮਾਟਰ, ਆਪਾਂ 5 ਕੁ ਮਿੰਟ ਤੱਕ ਟਮਾਟਰ ਪਾਵਾਂਗੇ। ਟਮਾਟਰ ਪਾ ਦਈਏ। ਲਓ ਜੀ, ਇਹਨੂੰ ਆਪਾਂ ਹਿਲਾਉਣ ਲੱਗੇ ਚੰਗੀ ਤਰ੍ਹਾਂ ਮਸਾਲੇ ਨੂੰ, ਮੈਗੀ ਮਸਾਲੇ ਨੂੰ ਆਪਾਂ ਹਿਲਾਉਣ ਲੱਗੇ ਹੌਲੀ ਹੌਲੀ। ਬਹੁਤ ਸੋਹਣਾ ਕਲਰ ਆਇਆ। ਲਓ ਜੀ, ਆਪਾਂ ਪਾਉਣ ਲੱਗੇ ਹਾਂ ਥੋੜ੍ਹੀ ਜਿਹੀ ਲਾਲ ਮਿਰਚ, ਥੋੜ੍ਹਾ ਜਿਹਾ ਨਮਕ ਤੇ ਥੋੜ੍ਹੀ ਜਿਹੀ ਹਲਦੀ ਸਵਾਦ ਅਨੁਸਾਰ। ਲਓ ਜੀ, ਆਪਾਂ ਪਾਤੇ ਸੀ ਟਮਾਟਰ ਤੇ ਹੁਣ ਆਪਾਂ ਲੱਗੇ ਇਹਨੂੰ ਹਿਲਾਉਣ। ਹਲਕੇ ਆਂਚ ਹਿਲਾਉਣ ਲੱਗੇ ਇਹਨੂੰ ਤੇ ਹੁਣ ਆਪਾਂ ਇਹਦੇ ਵਿੱਚ ਪਾਣੀ ਪਾਵਾਂਗੇ।
ਤੇ ਹੁਣ ਇਹਨੂੰ ਹਿਲਾਵਾਂਗੇ ਥੋੜ੍ਹੀ। ਤੇ ਇੱਕ ਗਲਾਸ ਆਪਾਂ ਹੋਰ ਪਾਵਾਂਗੇ ਪਾਣੀ ਦਾ। ਲਓ ਜੀ, ਆਪਾਂ ਪਾਤੀ ਮੈਗੀ। ਤੇ ਮੈਗੀ ਨੂੰ ਆਪਾਂ ਡਿਪ ਕਰਤਾ ਪਾਣੀ ਵਿੱਚ। ਤੇ ਹੁਣ ਆਂਚ ਲੱਗੂਗੀ ਤਾਂ ਰਿੱਝੂਗੀ ਥੋੜ੍ਹੀ ਥੋੜ੍ਹੀ। ਤੇ ਮੈਨੂੰ ਲੱਗਦਾ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਹੋਰ ਪਊਗਾ, ਹਨਾ? ਬਣ ਜੂਗੀ, ਠੀਕ ਹੈ। ਲਓ ਜੀ, ਮੈਗੀ ਆਪਣੀ ਹੋ ਗਈ ਰੈਡੀ। ਤੇ ਆਪਾਂ ਪਾਵਾਂਗੇ ਇਹਨਾਂ ਨੂੰ ਪਲੇਟਾਂ ਵਿੱਚ ਤੇ ਤੁਹਾਨੂੰ ਦਿਖਾਵਾਂਗੇ। ਤੇ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਪਲੀਜ਼। ਬਹੁਤ ਵਧੀਆ ਲੱਗ ਰਹੀ ਹੈ ਦੇਖਣ ਨੂੰ ਤੇ ਖਾਣ ਤੋਂ ਬਾਅਦ ਹੀ ਪਤਾ ਲੱਗੂਗੀ ਵੀ ਕਿੱਦਾਂ ਦੀ ਬਣੀ ਹੈ, ਹੁਣ ਕਿੱਦਾਂ ਦੀ ਨਹੀਂ। ਪਲੀਜ਼ ਤੁਸੀਂ ਕਮੈਂਟ 'ਚ ਜ਼ਰੂਰ ਦੱਸਿਓ ਕਿ ਮੈਗੀ ਕਿਸ ਕਿਸ ਨੂੰ ਪਸੰਦ ਹੈ। Thank you.